ਲਵ ਸਟੋਰੀ ਦੇ ਵਿੱਚ ਪਹਿਲਾ ਪ੍ਰਪੋਜ਼ ਕਿਹਨੇ ਕੀਤਾ?
ਪਹਿਲਾਂ
ਨੈਕਸਟ ਕੁਐਸਚਨ ਹੈ ਮੈਮ, ਤੁਸੀਂ ਕੋਰਟ ਮੈਰਿਜ ਕਰਵਾਈ ਸੀ ਤੇ ਤੁਹਾਡਾ ਕਿੱਦਾਂ ਤੁਹਾਡੇ ਪੇਰੈਂਟਸ ਨਾਲ ਦੁਬਾਰਾ ਬੋਲਣਾ ਹੋਇਆ, ਕੀ ਫੇਸ ਕੀ ਫੇਸ ਕੀਤਾ ਤੁਸੀਂ ਉਦੋਂ? ਸੋ ਨੈਕਸਟ ਕੁਐਸਚਨ ਹੈ ਜੀ, ਬਹੁਤ ਇੰਟਰਸਟਿੰਗ, ਤੁਸੀਂ ਇੱਕ ਦੂਜੇ ਨੂੰ ਕਿਵੇਂ ਮਿਲੇ ਸੀ? ਨੈਕਸਟ ਕੁਐਸਚਨ ਹੈ, ਤੁਸੀਂ ਦੋਵੇਂ ਕਿੰਨੇ ਟਾਈਮ ਤੋਂ ਸਾਥ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਵੇਂ vlog ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਸਾਨੂੰ ਕੁਐਸਚਨਸ ਪੁੱਛੋ ਨਾ ਇੰਸਟਾਗ੍ਰਾਮ ਤੇ, ਸਨੈਪਚੈਟ ਤੇ, ਅਸੀਂ ਉਹਨਾਂ ਦੇ ਆਨਸਰ ਦਵਾਂਗੇ ਤੇ ਤੁਹਾਡੇ ਲਈ ਉਹੀ vlog ਲੈ ਕੇ ਆਏ ਹਾਂ। ਸੋ ਆਪਾਂ ਹੁਣ ਕੁਐਸਚਨ ਸਟਾਰਟ ਕਰਦੇ ਹਾਂ, ਜਿਹੜੇ ਵੀ ਤੁਹਾਡੇ ਕੁਐਸਚਨ ਪੁੱਛੇ ਹੋਏ ਨੇ। ਸੋ ਆਪਾਂ ਸਟਾਰਟ ਕਰੀਏ ਫਿਰ।
ਚਲੋ, ਤੇ ਅਸੀਂ ਸਨੈਪਚੈਟ ਤੇ ਇੰਸਟਾ ਤੇ।
ਸਭ ਤੋਂ ਪਹਿਲਾਂ ਅਸੀਂ ਇੰਸਟਾਗ੍ਰਾਮ ਤੇ ਜਿਹੜੇ ਕੁਐਸਚਨ ਪੁੱਛੇ ਸੀ ਉਹਦਾ ਆਨਸਰ ਦਵਾਂਗੇ, ਉਸ ਤੋਂ ਬਾਅਦ ਅਸੀਂ ਸਨੈਪਚੈਟ ਤੇ ਜਿਹੜੇ ਕੁਐਸਚਨ ਪੁੱਛੇ ਸੀ ਉਹਦਾ ਆਨਸਰ ਦਵਾਂਗੇ।
ਹਾਂ,
ਸੋ ਫਸਟ ਕੁਐਸਚਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਜੋੜੀ ਹੈ ਤੁਹਾਡੀ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ।
ਹਾਂਜੀ, ਜਿਨ੍ਹਾਂ ਨੇ ਵੀ ਇਹ ਕੁਐਸਚਨ ਮਤਲਬ।
ਬਹੁਤ ਜਾਣੇ ਕਹਿੰਦੇ ਆ ਸਾਨੂੰ ਵੀ ਇੱਦਾਂ, ਤਾਂ ਬਹੁਤ ਬਹੁਤ thank you.
ਹਾਂਜੀ। So second question ਹੈ, ਤੁਹਾਡਾ ਕਿਹੜਾ ਪਿੰਡ ਹੈ? ਸੋ ਪਹਿਲਾਂ ਤੁਸੀਂ ਆਪਣਾ ਪਿੰਡ ਦੱਸ ਦਿਓ।
ਮੇਰਾ ਪਿੰਡ ਹੈਗਾ ਜੀ ਜੀ ਟੀ ਰੋਡ 'ਤੇ ਹੈ ਜੀ, ਸੈਦਪੁਰਾ। ਵੈਸੇ ਅਸੀਂ ਉੱਥੇ ਰਹੇ ਹਾਂ, ਵੈਸੇ ਅਸਲੀ ਪਿੰਡ ਹੈਗਾ ਮੇਰਾ ਉਹ ਇੱਧਰ ਕੀ ਨਾਮ ਆ, ਨਲੀਨੀ, ਨਲੀਨੀ ਹੈ ਜੀ।
ਨਹੀਂ,
ਅਤੇ ਹਾਂਜੀ, ਤੁਹਾਡਾ?
ਮੇਰਾ ਪਿੰਡ ਹੈਗਾ ਧੀਰਪੁਰ। ਤੁਸੀਂ ਸੁਣਿਆ ਹੋਣਾ ਰੰਧਾਵਾ, ਧੀਰਪੁਰ, ਬੋਰਾ ਮੱਟੀ, ਉੱਧਰਲੀ ਸਾਈਡ ਹੈ ਧੀਰਪੁਰ।
ਫਤਿਹਗੜ੍ਹ ਸਾਹਿਬ ਦੇ ਵਿੱਚ ਹੈ ਧੀਰਪੁਰ।
ਹਾਂਜੀ, ਇਹਦੇ ਵਿੱਚ ਹੈ ਪਿੰਡ। ਤੇ ਹੁਣ ਅਸੀਂ ਤੇ ਅ, ਅਗਲਾ ਕੁਐਸਚਨ ਹੈ, ਇਹੀ ਆ, ਤੁਹਾਡੀ ਜੋੜੀ ਬਹੁਤ ਸੋਹਣੀ ਆ।
ਅਤੇ ਅਸੀਂ ਅੱਗੇ ਹਾਂ।
ਤੇ ਨੈਕਸਟ ਕੁਐਸਚਨ ਹੈਗਾ, ਲਵ ਮੈਰਿਜ ਹੋਈ ਹੈ ਜੀ ਤੁਹਾਡੀ? ਅਸੀਂ ਇਹ ਕੁਐਸਚਨ ਦਾ ਆਨਸਰ ਬਹੁਤ ਵਾਰੀ ਦਿੱਤਾ ਹੈ ਹਨਾ, ਕਿੰਨੀ ਵਾਰੀ ਦਿੱਤਾ ਹੈ, ਸਾਡੀ ਲਵ ਮੈਰਿਜ ਹੀ ਆ।
ਹਮ,
ਸੋ ਅਰੇਂਜ ਮੈਰਿਜ ਨਹੀਂ ਹੈਗੀ, ਸਾਡੀ ਲਵ ਮੈਰਿਜ ਹੀ ਆ।
ਬਹੁਤ ਜਾਣੇ ਪੁੱਛਦੇ ਆ ਵੀ ਤੁਹਾਡੀ ਲਵ ਮੈਰਿਜ ਆ। ਹਾਂਜੀ, ਲਵ ਮੈਰਿਜ ਹੋਆ ਸਾਡੀ।
ਹਾਂਜੀ, ਤੇ ਉਹਦਾ ਨੈਕਸਟ ਕੁਐਸਚਨ ਹੈਗਾ, ਮੈਮ ਤੁਸੀਂ ਲਵ ਸਟੋਰੀ ਵਾਲਾ vlog ਬਣਾਓ, ਤੁਹਾਡੀ ਜੋੜੀ ਬਹੁਤ ਵਧੀਆ ਲੱਗਦੀ ਹੈ ਮੈਨੂੰ, ਹਮੇਸ਼ਾ ਖੁਸ਼ ਰੱਖੋ। ਹਮੇਸ਼ਾ ਖੁਸ਼ ਰੱਖਣ ਤੁਹਾਨੂੰ। ਤੇ ਲਵ ਸਟੋਰੀ ਦਾ vlog, ਹਾਂਜੀ, ਅਸੀਂ ਤੁਹਾਨੂੰ ਆਪਣੀ ਲਵ ਸਟੋਰੀ ਦੇ ਬਾਰੇ ਵੀ ਦੱਸਦੇ ਹਾਂ। ਸੋ ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਲਵ ਸਟੋਰੀ ਦਾ vlog ਪਾਓ ਜਲਦੀ ਜਲਦੀ।
ਹਮ, ਮੈਂ ਭੁੱਖਾ ਵਾ।
ਅਸੀਂ ਤੁਹਾਨੂੰ ਆਹ vlog ਦੇ ਵਿੱਚ ਦੱਸਦੇ ਹਾਂ ਵੀ ਸਾਡੀ ਹਾਂਜੀ ਲਵ ਮੈਰਿਜ ਆ ਤੇ ਬਹੁਤ ਪ੍ਰੋਬਲਮਸ ਆਈਆਂ ਸੀਗੀਆਂ ਸਾਡੀ ਲਵ ਮੈਰਿਜ ਦੇ ਵਿੱਚ। ਸੋ ਅਸੀਂ ਇਹਦਾ vlog ਅਸੀਂ ਪਾਵਾਂਗੇ, ਅਸੀਂ ਥੋੜ੍ਹੇ ਰੁਕ ਕੇ ਪਾਵਾਂਗੇ, ਜ- ਜਦੋਂ ਸਾਡੇ ਸਬਸਕ੍ਰਾਈਬਰਸ ਥੋੜ੍ਹੇ ਜਿਹੇ ਵੱਧ ਜਾਣਗੇ ਜਿਵੇਂ, ਅਸੀਂ ਉਦੋਂ ਇਹ ਅ, ਮਤਲਬ ਲਵ ਸਟੋਰੀ ਵਾਲਾ vlog ਪਾਵਾਂਗੇ, ਜਾਂ ਫਿਰ ਸਾਡੀ ਜਦੋਂ ਇੰਟਰਵਿਊ ਹੋਊਗੀ ਉਹ 'ਚ ਤੁਹਾਨੂੰ ਪਤਾ ਲੱਗ ਜਾਊਗਾ। ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਜਲਦੀ, ਫਿਰ ਸਾਡੇ ਜਦੋਂ ਸਬਸਕ੍ਰਾਈਬਰ ਵੱਧ ਜਾਣਗੇ, ਤੁਹਾਡੀ ਹੈਲਪ ਦੇ ਨਾਲ ਸਾਡੇ ਸਬਸਕ੍ਰਾਈਬਰ ਵਧਣਗੇ, ਆਪਾਂ ਉਦੋਂ ਹੀ ਲਵ ਸਟੋਰੀ ਵਾਲਾ vlog ਅਪਲੋਡ ਕਰਾਂਗੇ।
ਹਾਂਜੀ,
ਤੁਸੀਂ ਕੀ ਕਰਕੇ ਆਏ ਹੋ?
ਮੈਂ ਏਸੀ ਲਾ ਕੇ ਆਇਆ ਸੀ।
ਗਰਮੀ ਬਹੁਤ ਹੈ।
ਹਮ,
ਤੇ how are you? ਵਧੀਆ ਅਸੀਂ ਵੀ, ਤੁਸੀਂ ਦੱਸੋ। ਤੇ ਨੈਕਸਟ ਕੁਐਸਚਨ ਹੈ, how old are you? ਤੁਸੀਂ ਦੱਸ ਦਿਓ ਪਹਿਲਾਂ ਤੁਸੀਂ ਕਿੰਨੇ ਸਾਲ ਦੇ ਹੋ?
ਮੈਂ ਇੱਕੀ ਸਾਲ ਦਾ ਜੀ, ਤੇ ਤੁਸੀਂ?
ਮੈਂ ਵੀਹ ਸਾਲ ਦੀ। ਤੇ ਸਾਨੂੰ ਬਹੁਤ ਲੋਕ ਇੱਦਾਂ ਵੀ ਜਿਹੜੇ ਵੀ ਸਾਨੂੰ ਮਿਲਦੇ ਆ ਨਾ, ਇੱਦਾਂ ਕਹਿੰਦੇ ਆ, ਮਤਲਬ ਇੰਨੀ ਘੱਟ ਉਮਰ ਦੇ ਵਿੱਚ ਵਿਆਹ, ਉਹਨਾਂ ਦਾ ਪਹਿਲਾ ਕੁਐਸਚਨ ਆਹੀ ਹੁੰਦਾ ਵੀ ਅਸੀਂ ਉਹਨਾਂ ਨੂੰ ਆਪਣੀ ਏਜ ਦੱਸ ਦਈਏ।
ਤੇ ਹਾਂਜੀ। ਹੂੰ ਹਾਂ, ਪਰ ਕਈ ਰੀਜ਼ਨਾਂ ਕਰਕੇ ਸਾਨੂੰ ਵਿਆਹ ਕਰਾਉਣਾ ਪਿਆ, ਮਤਲਬ ਹੂੰ
ਬਟ ਹਾਂਜੀ, ਜਲਦੀ ਕਰਵਾਉਣਾ ਪਿਆ। ਵੈਸੇ ਵਧੀਆ ਗੱਲ ਵੀ ਆਪਾਂ ਜਲਦੀ ਵਿਆਹ ਕਰਵਾ ਲਿਆ, ਬੰਦਾ ਉਨੀ ਹੀ ਮਤਲਬ ਜ਼ਿੰਮੇਵਾਰੀ ਸਮਝਦਾ ਹੈ ਆਪਣੀ ਲਾਈਫ ਦੇ ਵਿੱਚ, ਉਨਾ ਹੀ ਮਤਲਬ ਅੱਗੇ ਸਟਰਗਲ ਕਰਨਾ ਸਿੱਖ ਜਾਂਦਾ ਹੈ।
ਹੂੰ
ਸੋ ਐਨੀ ਸਾਡੀ ਏਜ ਆ। ਤੇ ਨੈਕਸਟ ਕੁਐਸਚਨ ਹੈ, ਲਵ ਸਟੋਰੀ ਦੇ ਵਿੱਚ ਪਹਿਲਾ ਪ੍ਰਪੋਜ਼ ਕਿਹਨੇ ਕੀਤਾ?
ਪਹਿਲਾਂ ਪ੍ਰਪੋਜ਼ ਕਿਸੇ ਨੇ ਨਹੀਂ ਕੀਤਾ ਹੈਗਾ।
ਨਹੀਂ, ਤੁਸੀਂ ਕੀਤਾ ਨਹੀਂ?
ਮੈਂ ਥੋੜ੍ਹੀ ਕੀਤਾ। ਮੈਂ ਤਾਂ ਮੇਰੇ ਦੋਸਤ, ਮੈਂ ਦੇਖਿਆ ਇਹਨੂੰ ਤੇ ਮੈਂ ਆਪਣੇ ਦੋਸਤ ਨੂੰ ਭੇਜਿਆ ਸੀਗਾ, ਪਰ ਮੈਂ ਆਪ ਨਹੀਂ ਕੀਤਾ ਹੈਗਾ।
ਮੇਰੇ ਦੋਸਤ ਨੇ ਫਿਰ ਪੁੱਛਿਆ ਜਾ ਕੇ, ਹਨਾ, ਐਵੇਂ ਹੀ ਸੀ, ਉਹ ਇਹਨਾਂ ਦੇ ਸਕੂਲ 'ਚ ਪੜ੍ਹਦਾ ਸੀਗਾ ਤੇ ਮੈਂ ਉਹ ਮੇਰਾ ਦੋਸਤ ਸੀਗਾ ਤੇ ਉਹਨੇ ਜਾ ਕੇ ਇਹਨਾਂ ਨੂੰ ਪੁੱਛਿਆ ਤੇ ਫਿਰ ਬਸ ਅਸੀਂ ਮਿਲੇ ਤੇ ਗੱਲ ਸ਼ੁਰੂ ਹੋਈ।
ਹਾਂਜੀ, ਸਾਡੇ ਸਕੂਲ 'ਚ ਪੜ੍ਹਦਾ ਸੀ ਉਹ ਮੁੰਡਾ, ਮੇਰੀ ਉਹ ਕਲਾਸ 'ਚ ਸੀ। ਐਵੇਂ ਬਸ।
ਤਾਂ ਇੰਨਾ ਕੁ ਦੱਸਾਂਗੇ ਅੱਗੇ, ਬਾਕੀ ਲਵ ਸਟੋਰੀ 'ਚ ਦੱਸਾਂਗੇ ਪੂਰਾ, ਅੱਗੇ ਅੱਗੇ ਦੇਖੀ ਜਾਓ।
ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਿਓ।
ਹੂੰ
ਸੋ ਨੈਕਸਟ ਕੁਐਸਚਨ ਹੈ, ਤੁਹਾਡੀ ਲਵ ਮੈਰਿਜ ਕਿਵੇਂ ਹੋਈ ਸੀ, ਫੁੱਲ ਵਲੌਗ।
ਅਸੀਂ ਵਲੌਗ ਪਾਵਾਂਗੇ ਤੇ ਲਵ ਮੈਰਿਜ ਬਾਰੇ ਵੀ ਦੱਸਾਂਗੇ, ਕਿਉਂਕਿ ਉਹ ਲਵ ਮੈਰਿਜ ਵਾਲਾ ਵਲੌਗ ਹੈ ਨਾ ਜੀ ਜਿਹੜਾ, ਉਹ ਮਤਲਬ ਬਹੁਤ ਲੰਬੀ ਸਟੋਰੀ ਹੈ। ਤਾਂ ਅਸੀਂ ਜਾਂ ਜਦੋਂ ਸਾਡੇ ਸਬਸਕ੍ਰਾਈਬਰ ਵੱਧ ਗਏ ਤਾਂ ਫਿਰ ਅਸੀਂ ਉਦੋਂ ਤੁਹਾਨੂੰ ਦੱਸਾਂਗੇ ਆਪਣੀ ਲਵ ਸਟੋਰੀ। ਤੇ ਅਸੀਂ ਜੇ ਕੋਈ ਚੈਨਲ ਵਾਲੇ ਨੇ ਇੰਟਰਵਿਊ ਕੀਤੀ ਤਾਂ ਅਸੀਂ ਉਹਦੇ ਵਿੱਚ ਦੱਸ ਸਕਦੇ ਹਾਂ, ਜਾਂ ਅਸੀਂ ਆਪਣੇ ਚੈਨਲ ਦੇ ਉੱਤੇ ਦੱਸਾਂਗੇ ਤੁਹਾਨੂੰ, ਤੇ ਜਦੋਂ ਸਾਡੇ ਸਬਸਕ੍ਰਾਈਬਰ ਵੱਧ ਗਏ ਅੱਗੇ।
ਉਦੋਂ ਅਸੀਂ ਵਲੌਗ ਪਾਵਾਂਗੇ। ਸੋ ਨੈਕਸਟ ਕੁਐਸਚਨ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਅਸੀਂ ਹੁਣ ਬਿਲੋਂਗ ਕਰਦੇ ਹਾਂ ਫਤਿਹਗੜ੍ਹ ਸਾਹਿਬ ਤੋਂ, ਅਸੀਂ ਕਲੋਨੀ ਦੇ ਵਿੱਚ ਰਹਿੰਦੇ ਹਾਂ।
ਹਾਂਜੀ, ਕਲੋਨੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੀ ਹੈ, ਜੋਤੀ ਸਰੂਪ ਸਾਹਿਬ ਦੇ ਕੋਲ ਹੀ ਹੈ। ਤੇ ਬਹੁਤ ਜਾਣੇ ਪੁੱਛਦੇ ਤੁਸੀਂ ਕਿੱਥੇ ਰਹਿੰਦੇ ਹੋ, ਅਸੀਂ ਫਤਿਹਗੜ੍ਹ ਸਾਹਿਬ।
ਇਹ ਕੁਐਸਚਨ ਤਾਂ ਆਪਾਂ ਨੂੰ ਬਹੁਤ ਜਾਣਿਆਂ ਨੇ ਪੁੱਛਿਆ ਨਾ। ਅਸੀਂ ਫਤਿਹ ਮੇਨ ਫਤਿਹਗੜ੍ਹ ਸਾਹਿਬ ਦੇ ਕੋਲ ਹੀ ਰਹਿੰਦੇ ਹਾਂ, ਜੋਤੀ ਸਰੂਪ ਸਾਹਿਬ ਦੇ ਕੋਲ।
ਹੂੰ ਹਾਂ
ਤੇ ਜਿਊਲਰੀ ਕਲੈਕਸ਼ਨ ਵਲੌਗ, ਇਹ ਵੀ ਲੈ ਕੇ ਆਵਾਂਗੇ ਵਲੌਗ ਜਿਊਲਰੀ ਕਲੈਕਸ਼ਨ ਦਾ, ਹਨਾ, ਬਹੁਤ ਕਲੈਕਸ਼ਨ ਮਤਲਬ ਕਲੋਥਸ ਦੀ, ਸ਼ੂਜ਼ ਦੀ, ਇਹ ਵੀ ਆਪਾਂ ਵਲੌਗ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਵਾਂਗੇ। ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਸਾਰੇ ਵਲੌਗ ਦੇਖਣ ਨੂੰ ਮਿਲਣਗੇ।
ਜਿੱਦਾਂ ਜਿੱਦਾਂ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋਗੇ ਸਾਨੂੰ, ਕਮੈਂਟਸ ਕਰੋਗੇ, ਲਾਈਕ ਕਰੋਗੇ, ਤਾਂ ਅਸੀਂ ਉੱਦਾਂ ਉੱਦਾਂ ਵਧੀਆ ਵਧੀਆ ਵਲੌਗ ਪਾਵਾਂਗੇ। ਲਵ ਸਟੋਰੀ ਵਾਲਾ ਤਾਂ ਫਿਰ ਅਸੀਂ ਜ਼ਰੂਰ ਪਾਵਾਂਗੇ।
ਹਾਂਜੀ, ਤੇ ਨੈਕਸਟ ਕੁਐਸਚਨ ਹੈ ਸੂਟ ਦੀ ਸ਼ਾਪਿੰਗ। ਇਹ ਵੀ ਸ਼ਾਪਿੰਗ ਵੀ ਆਪਾਂ ਕਰਾਂਗੇ, ਥੋੜੇ ਦਿਨ ਤੁਸੀਂ ਰੁਕ ਜਾਓ, ਆਪਾਂ ਸ਼ਾਪਿੰਗ ਹੀ ਕਰਨ ਜਾਣਾ।
ਗੁਰਲੀਨ ਦਾ ਬਰਥਡੇ ਆਉਣੇ ਵਾਲਾ ਤੇ
ਹਾਂਜੀ, ਮੈਂ ਵੀ ਤੁਹਾਨੂੰ ਦੱਸ ਦਵਾਂ, ਮੇਰਾ ਬਰਥਡੇ ਆਉਣੇ ਵਾਲਾ, ਉਦੋਂ ਆਪਾਂ ਸ਼ਾਪਿੰਗ ਕਰਾਂਗੇ।
ਸ਼ੋਪਿੰਗ ਕਰੂੰਗੇ।
ਤੁਸੀਂ ਉਦੋਂ ਵਲੌਗ ਦੇਖਿਓ, ਵਲੌਗ ਆਊਗਾ। ਤੇ ਨੈਕਸਟ ਕੁਐਸਚਨ ਹੈ food vlog.
Food food vlog ਅਸੀਂ ਜ਼ਰੂਰ ਪਾਵਾਂਗੇ।
ਵੈਸੇ ਵੀ ਅਸੀਂ ਜਿਹੜਾ ਵੀ ਵਲੌਗ ਪਾਉਂਦੇ ਹਾਂ ਨਾ, ਉਹਦੇ ਵਿੱਚ ਕੁਛ ਨਾ ਕੁਛ ਅਸੀਂ ਮਤਲਬ ਕੁਕਿੰਗ ਕਰਦੇ ਹੀ ਹੁੰਦੇ ਹਾਂ, ਮਤਲਬ ਸਪੈਸ਼ਲ ਅਸੀਂ।
ਅਸੀਂ ਹੋਰ ਵਧੀਆ ਵਧੀਆ ਕਰਿਆ ਕਰਾਂਗੇ, ਜਿੱਦਾਂ ਕਿ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਫਿਰ ਅਸੀਂ food vlog, challenge vlog, pranks ਵਾਲੇ ਵਲੌਗ ਇੱਦਾਂ ਬਣਾਈ ਜਾਵਾਂਗੇ।
ਹਾਂਜੀ,
ਤੇ ਅੱਗੇ
ਤੁਸੀਂ ਆਪਣੇ ਘਰ ਦੇ ਕਿਵੇਂ ਮਨਾਏ?
ਅਸੀਂ ਆਪਣੇ ਘਰ ਦੇ, ਸਾਡੀ ਪਹਿਲਾਂ ਮੈਰਿਜ ਹੋ ਗਈ ਸੀ ਤੇ ਅਸੀਂ ਬਾਅਦ ਵਿੱਚ ਗੁਰਲੀਨ ਨੇ ਆਪਣੇ ਘਰ ਫੈਮਿਲੀ ਨੂੰ ਮਤਲਬ ਮਨਾਇਆ, ਤੇ ਮੇਰੀ ਫੈਮਿਲੀ ਤਾਂ ਪਹਿਲਾਂ ਹੀ ਮਤਲਬ ਮੰਨੇ ਹੋਏ ਸੀਗੇ ਮੇਰੀ ਫੈਮਿਲੀ ਵਾਲੇ। ਤੇ ਬਸ ਅੱਗੇ
ਨੈਕਸਟ ਕੁਐਸਚਨ ਹੈ, ਤੁਸੀਂ ਇੰਨੇ ਸੋਹਣੇ ਕਿਉਂ ਹੋ? ਹੁਣ ਇਹ ਤਾਂ ਸਾਨੂੰ ਵੀ ਨਹੀਂ ਪਤਾ ਅਸੀਂ ਸੋਹਣੇ ਕਿਉਂ ਆ।
ਰੱਬ ਜਿੱਦਾਂ ਦਾ ਵੀ ਜਿਹਨੂੰ ਬਣਾ ਦਿੰਦਾ ਤਾਂ ਸੋਹਣੇ ਨੂੰ ਆਪਣੇ ਆਪ ਨੂੰ ਨਹੀਂ ਲੱਗਦਾ, ਲੋਕਾਂ ਨੂੰ ਲੱਗਦਾ ਵੀ ਤੁਸੀਂ ਸੋਹਣੇ ਹੋ, ਮਤਲਬ ਪਰ ਜਿੱਦਾਂ ਵੀ ਆ ਰੱਬ ਨੇ ਬਣਾਇਆ ਤਾਂ ਉਹਦੇ ਵਿੱਚ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ, ਚਾਹੇ ਰੰਗ ਕਾਲਾ ਚਾਹੇ ਚਿੱਟਾ ਹੈ ਨਾ।
ਮੈਨੂੰ ਤਾਂ ਲੱਗਦਾ ਨਹੀਂ ਮੈਂ ਸੋਹਣੀ ਆ ਆਪ ਆਪਣੇ ਆਪ ਨੂੰ।
ਸਹੀ ਗੱਲ ਆ। ਫਿਰ ਮਤਲਬ ਜੋ ਮਰਜ਼ੀ ਆ, ਮਤਲਬ ਆਪਣੀ ਜੋੜੀ ਸੋਹਣੀ ਆ, ਜਿਵੇਂ ਐਂ ਕਹਿ ਸਕਦੇ ਹਾਂ।
ਥਿੰਕਿੰਗ ਸੋਹਣੀ ਹੋਣੀ ਚਾਹੀਦੀ ਹੈ ਬੰਦੇ ਦੀ, ਮਤਲਬ ਰਿਸਪੈਕਟ ਕਰਨ ਵਾਲਾ ਹੋਣਾ ਚਾਹੀਦਾ।
ਵਧੀਆ ਕੀਤਾ, thank you.
ਤੁਹਾਡਾ ਬਹੁਤ ਬਹੁਤ thank you ਆ। ਤੇ ਨੈਕਸਟ ਕੁਐਸਚਨ ਹੈ, ਤੁਸੀਂ ਸਟੱਡੀ ਗਰਲਜ਼ ਸਕੂਲ 'ਚ ਕੀਤੀ ਹੈ ਜੀ? ਹਾਂਜੀ, ਮੈਨੂੰ ਹੀ ਪੁੱਛਿਆ ਹੋਣਾ ਕੁਐਸਚਨ। ਹਾਂਜੀ, ਮੈਂ ਗਰਲਜ਼ ਸਕੂਲ ਦੇ ਵਿੱਚ ਕੀਤੀ ਆ। ਸੋ ਇਹਨਾਂ ਨੇ ਓਨਲੀ ਇਹਨਾਂ ਨੇ ਬॉयਜ਼ ਦੇ ਸਕੂਲ ਦੇ ਵਿੱਚ ਕੀਤੀ ਆ, ਜਿਵੇਂ ਨੇੜੇ ਨੇੜੇ ਹੀ ਸੀਗੇ।
ਸਾਡਾ ਸਕੂਲ ਵੀ ਮਤਲਬ ਨੇੜੇ ਨੇੜੇ ਸੀ।
ਤੁਸੀਂ ਕਿੱਥੇ ਰਹਿੰਦੇ ਹੋ, ਵਿਲੇਜ ਜਾਂ ਸਿਟੀ ਦੇ ਵਿੱਚ? ਅਸੀਂ ਸਿਟੀ ਦੇ ਵਿੱਚ ਹੀ ਰਹਿੰਦੇ ਹਾਂ, ਸਿਟੀ ਹੀ ਆ ਜਾਂਦੀ।
ਤੁਹਾਨੂੰ ਪਹਿਲਾਂ ਵੀ ਦੱਸਤਾ, ਸਿਟੀ ਦੇ ਵਿੱਚ ਹੀ ਰਹਿੰਦੇ ਹਾਂ ਅਸੀਂ, ਫਤਿਹਗੜ੍ਹ ਸਾਹਿਬ।
ਤੇ ਨੈਕਸਟ ਕੁਐਸਚਨ ਹੈ, what is your future plan Gurleen? Future ਦੇ ਤਾਂ ਬਾਰੇ ਹੁਣ ਕਿਸੇ ਨੂੰ ਨਹੀਂ ਪਤਾ ਹੁੰਦਾ। ਜਿਵੇਂ ਹੁਣ ਪਹਿਲਾਂ ਮੈਂ ਸੋਚਿਆ ਸੀਗਾ ਅਸੀਂ ਨੇ ਜਿੱਦਾਂ ਹਨਾ ਆਈਲੈਟਸ ਕਰੀਏ, ਬਾਹਰ ਜਾਈਏ, ਬਟ ਕੁਝ ਪ੍ਰੋਬਲਮਸ ਹੈਲਥ ਦੇ ਰਿਲੇਟਡ ਆ ਗਈਆਂ ਸੀਗੀਆਂ, ਮਤਲਬ ਜਿਹਦੇ ਕਰਕੇ ਉਹ ਚੀਜ਼ ਸਾਨੂੰ
ਹਾਂ, ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ। ਜੇ ਸਾਨੂੰ ਉੱਧਰ ਜਾ ਕੇ ਪਤਾ ਲੱਗਦਾ, ਜਿਵੇਂ ਉੱਧਰ ਜਾ ਕੇ ਕੁਝ ਹੋ ਹੋ ਜਾਵੇ ਕਿਸੇ ਨੂੰ, ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ।
ਉਧਰ ਥੋੜੀ ਮੈਡੀਕਲ ਦੀ ਉਧਰ ਇਸ਼ੂਜ਼ ਹੁੰਦੇ ਆ।
ਹਮ।
ਸੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਡਾ ਸੁਪਨਾ ਨਹੀਂ ਪੂਰਾ ਹੋਇਆ, ਨਹੀਂ, ਜਾਵਾਂਗੇ ਜ਼ਰੂਰ, ਫਿਊਚਰ ਦੇ ਵਿੱਚ ਜਾਵਾਂਗੇ।
ਅਸੀਂ ਜਾਵਾਂਗੇ ਜ਼ਰੂਰ, ਪਰ ਘੁੰਮਣ ਜਾਵਾਂਗੇ, ਉਹ ਵੀ ਟੂਰਿਸਟ ਤੇ।
ਹਾਂਜੀ, ਤੇ ਫਿਊਚਰ ਪਲਾਨਸ ਸਾਡੇ ਕੋਈ ਮਤਲਬ ਗੋਲ ਕੋਈ ਗੋਲ ਓਰੀਐਂਟਡ ਨਹੀਂ ਹੈਗੇ ਵੀ ਹਾਂ ਪੱਕੇ ਹੀ ਨੇ।
ਹਮ।
ਅੱਗੇ ਬਸ ਜ਼ਿੰਦਗੀ ਜੀਵੋ, ਬਸ ਆਪਣੀ ਖੁਸ਼ ਰਹੋ, ਅੱਗੇ ਤੋਂ ਅੱਗੇ, ਬਸ ਅੱਗੇ ਲਈ ਨਾ ਸੋਚੋ, ਆਪਣਾ ਜ਼ਿੰਦਗੀ ਜਿੰਦੇ ਰਹੋ ਆਪਣੀ ਖੁਸ਼ੀ ਦੇ ਨਾਲ। ਤੇ ਨੈਕਸਟ ਕੁਐਸਚਨ ਹੈ, ਫਿਰੋਜ਼ਪੁਰ ਕਦੋਂ ਆਉਣਾ ਜੀ ਤੁਸੀਂ? ਫਿਰੋਜ਼ਪੁਰ ਜਦੋਂ ਗੇੜਾ ਲੱਗਿਆ ਉਦੋਂ ਆਵਾਂਗੇ ਅਸੀਂ, ਪਹਿਲਾਂ ਦੱਸ ਕੇ ਆਵਾਂਗੇ ਫਿਰੋਜ਼ਪੁਰ ਕਦੋਂ ਆਉਣਾ।
ਜੀ।
ਤੇ ਵੈਸੇ ਤਾਂ ਅਸੀਂ ਹੁਣ ਘੱਟ ਹੀ ਨਿਕਲਦੇ ਹਾਂ, ਜਿਵੇਂ ਕਿ ਹੈ ਨਾ ਥੋੜ੍ਹਾ ਜਿਹਾ ਬਾਹਰ। ਸੋ ਨੈਕਸਟ ਕੁਐਸਚਨ ਹੈ, ਹੈਲੋ ਜੀ, ਹਰਸ਼ ਵੀਰੇ ਨੂੰ ਕੀ ਹੋਇਆ ਸੀ? ਸੋ ਤੁਸੀਂ ਦੱਸ ਦਿਓ।
ਤੇ ਮੈਨੂੰ ਬਹੁਤ ਜਾਣੇ ਪੁੱਛ ਰਹੇ ਸੀਗੇ, ਮੈਨੂੰ ਇੱਕ ਮਤਲਬ ਪ੍ਰੋਬਲਮ ਆ ਜਿਹੜੀ ਆਪਣੇ ਮਤਲਬ ਫੂਡ ਪਾਈਪ ਦੇ ਵਿੱਚ ਹੋ ਜਾਂਦੀ ਹੈ, ਜਿਵੇਂ ਆਪਣੇ ਮੂੰਹ ਦੇ ਵਿੱਚ ਛਾਲੇ ਨਹੀਂ ਹੋ ਜਾਂਦੇ, ਉੱਦਾਂ ਮਤਲਬ ਇੱਕ ਪ੍ਰੋਬਲਮ ਆ ਉਹ ਹੋਈ ਹੋਈ ਆ। ਉਹਦੇ ਵਿੱਚ ਜਿਹੜੀਆਂ ਹੈਵੀ ਚੀਜ਼ਾਂ ਨੇ ਉਹ ਸਾਰੀਆਂ ਬੰਦ ਨੇ, ਤਾਂ ਇਸ ਕਰਕੇ ਮੇਰਾ weight ਵੀ ਲੋਸ ਹੋ ਗਿਆ ਬਹੁਤ। ਤੇ ਪਹਿਲਾਂ ਮੇਰਾ ਵਜਨ ਸੀ ਸੱਠ ਤੇ ਹੁਣ ਰਹਿ ਗਿਆ ਚਾਲੀ ਬਸ। ਬਹੁਤ ਜਾਣੇ ਪੁੱਛ ਰਹੇ।
ਸੋ ਨੈਕਸਟ ਕੁਐਸਚਨ ਹੈ, ਟੂਰ ਵਲੌਗਸ ਪਾਓ ਹਿਸਟੋਰੀਕਲ ਪਲੇਸਿਸ। ਹਾਂਜੀ, ਅਸੀਂ ਇਹ ਵੀ ਸੋਚਿਆ ਸੀਗਾ, ਬਟ ਨਾ ਥੋੜ੍ਹਾ ਜਿਹਾ ਜਿਵੇਂ ਕਿ ਹੁਣ ਤੁਹਾਨੂੰ ਦੱਸਿਆ ਹਰਸ਼ ਦੀ ਥੋੜ੍ਹੀ ਜਿਹੀ ਹੈਲਥ ਠੀਕ ਨਹੀਂ ਸੀਗੀ, ਉਹਦੇ ਕਰਕੇ ਹੁਣ ਅਸੀਂ ਪਾਇਆ ਕਰਾਂਗੇ ਹਿਸਟੋਰੀਕਲ ਪਲੇਸਿਸ, ਘੁੰਮਿਆ ਕਰਾਂਗੇ।
ਹੈਲਥ ਕਰਕੇ।
ਸੋ ਨੈਕਸਟ ਕੁਐਸਚਨ ਹੈ ਨੈਕਸਟ ਕੁਐਸਚਨ ਹੈ, ਜਦੋਂ ਕਹਿੰਦੇ ਤੁਹਾਡੀ ਮੈਰਿਜ ਹੋਈ ਸੀ ਉਦੋਂ ਤੁਹਾਡੀ ਏਜ ਕਿੰਨੀ ਸੀਗੀ? ਸੋ ਹੁਣ ਤਾਂ ਸਾਡੀ ਜਿਵੇਂ ਇਹਨਾਂ ਦੀ ਇੱਕੀ ਆ, ਸਾਡੀ ਹੁਣ ਮੇਰੀ ਵੀਹ ਆ।
ਜਦ
ਜਦੋਂ ਮਤਲਬ ਮੈਰਿਜ ਹੋਈ ਸੀ ਤੁਹਾਡੀ ਕਿੰਨੀ ਸੀ?
ਮੇਰੀ ਤਾਂ ਉੱਨੀ ਤੇ ਇਹਦੀ ਅਠਾਰਾਂ ਸੀ, ਅਠਾਰਾਂ ਪਲੱਸ ਸੀ, ਮੇਰੀ ਉੱਨੀ ਸੀ।
ਇਹਨਾਂ ਦੀ ਉੱਨੀ ਪਲੱਸ ਸੀ, ਮੇਰੀ ਅਠਾਰਾਂ ਪਲੱਸ ਸੀਗੀ। ਹਰਸ਼ ਬਾਈ ਤੇ ਤੁਸੀਂ ਕਿਹੜੇ ਸਕੂਲ ਵਿੱਚ ਸੀ ਜੀ? ਬਾਕੀ ਹਮੇਸ਼ਾ ਹੱਸਦੇ ਵਸਦੇ ਰਹੋ। ਕਿਹੜੇ ਸਕੂਲ ਸੀ, ਨਾਮ ਦੱਸ ਦਿਓ ਸਕੂਲ ਦਾ।
ਮੇਰੇ ਸਕੂਲ ਦਾ ਨਾਮ ਸੀਗਾ ਅਸ਼ੋਕਾ ਤੇ
ਸੋ ਮੇਰੇ ਸਕੂਲ ਦਾ ਨਾਮ ਸੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ,
ਉਹ ਸਾਡੇ ਮਤਲਬ ਮਤਲਬ ਇੱਕ ਜਗ੍ਹਾ ਨੇੜੇ ਨੇੜੇ ਸਕੂਲ ਸੀਗੇ।
ਸਰਹੰਦ ਮਾਰਕੀਟ ਦੇ ਵਿੱਚ ਹੀ ਸੀਗੇ। ਸੋ ਨੈਕਸਟ ਕੁਐਸਚਨ ਹੈ, ਤੁਹਾਡੀ ਕਾਸਟ ਕਿਹੜੀ ਹੈ ਦੀ?
ਸ਼ੁਰੂ ਤੋਂ।
ਮੇਰੀ ਮਤਲਬ ਸਾਨੂੰ ਤੁਹਾਨੂੰ ਐਵੇਂ ਦੱਸਦੀ ਹੈ, ਸਾਡੀ ਇੰਟਰਕਾਸਟ ਮੈਰਿਜ ਹੈ, ਇੰਨਾ ਹੀ ਦੱਸਦੀ ਹਾਂ। ਨੈਕਸਟ ਕੁਐਸਚਨ ਹੈ, ਦੀਦੀ ਤੁਹਾਡੇ ਹਸਬੈਂਡ ਕੋਈ ਜੌਬ ਕਰਦੇ ਆ ਜਾਂ ਉਹਨਾਂ ਦਾ ਓਨ ਬਿਜ਼ਨਸ ਆ? ਰਿਪਲਾਈ ਜ਼ਰੂਰ ਕਰਿਓ। ਸੋ ਨਹੀਂ, ਇਹ ਹਜੇ ਮਤਲਬ ਕੋਈ ਵੀ ਜੌਬ,
ਮੈਂ ਹਜੇ ਪੂਰਾ ਹੀ ਵਿਹਲਾ ਹਾਂ, ਕਿਉਂਕਿ ਮੇਰੀ ਥੋੜ੍ਹੀ ਜਿਹੀ ਹੈਲਥ ਠੀਕ ਨਹੀਂ ਹੈ, ਤਾਂ ਕਰਕੇ ਮੈਂ ਵਿਹਲਾ। ਬਹੁਤ ਚਿਰ ਤੋਂ ਆ ਮੈਨੂੰ ਆਹ ਪ੍ਰੋਬਲਮ, ਅਤੇ ਪਹਿਲਾਂ ਮੈਂ ਠੀਕ ਸੀਗਾ, ਹੁਣ ਵੱਧ ਮਤਲਬ ਸਿਹਤ ਵੱਧ ਖਰਾਬ ਹੋ ਗਈ, ਤਾਂ ਕਰਕੇ ਫਿਰ ਮੇਰੇ ਤੋਂ ਕੰਮ ਵੀ ਨਹੀਂ ਹੁੰਦਾ ਕੋਈ।
ਇਹ ਮਤਲਬ ਇਹਨਾਂ ਦੀ ਹੈਲਥ ਕੰਡੀਸ਼ਨ ਹੀ ਐਵੇਂ ਦੀ ਆ, ਜੌਬ ਹਜੇ ਨਹੀਂ ਕਰ ਸਕਦੇ। ਸੋ ਅੱਗੇ ਫਿਊਚਰ 'ਚ ਬਾਬਾ ਮਿਹਰ ਕਰਨ ਕਰਾਂਗੇ। ਤੇ ਨੈਕਸਟ ਕੁਐਸਚਨ ਹੈ, ਤੁਹਾਡੀ ਐਨੀਵਰਸਰੀ ਦੀ ਡੇਟ ਕੀ ਹੈ? ਸਾਡੀ ਤੁਹਾਨੂੰ ਪਤਾ? ਦੱਸੋ,
ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ।
ਦੇਖ ਲਓ, ਤੁਹਾਨੂੰ ਡੇਟ ਵੀ ਨਹੀਂ ਯਾਦ ਹੈ।
ਨਹੀਂ, ਹੁਣ ਭੁੱਲ ਜਾਂਦੇ ਆ ਮੁੰਡੇ।
ਮੈਨੂੰ ਯਾਦ ਆ, ਸਾਡੀ ਮੈਰਿਜ ਐਨੀਵਰਸਰੀ ਦੀ ਡੇਟ ਹੈਗੀ ਆ ਇੱਕੀ ਨਵੰਬਰ ਦੋ ਹਜ਼ਾਰ ਬਾਈ। ਸੋ ਨੈਕਸਟ ਕੁਐਸਚਨ ਹੈਗਾ, ਪ੍ਰੈਂਕ vlog ਕਰੋ ਦੀਦੀ। ਇਹ ਅਸੀਂ ਪਹਿਲਾਂ ਵੀ ਪਾਇਆ ਇੱਕ, ਉਹਨੂੰ ਦੇਖੋ ਜਾ ਕੇ ਸਾਡੇ YouTube channel ਤੇ ਪ੍ਰੈਂਕ vlog ਪਾਇਆ ਹੋਇਆ ਆਲਰੇਡੀ, ਉਹਨੂੰ ਬਹੁਤ ਹੀ ਵਧੀਆ ਵਿਊ ਆ ਰਹੇ ਨੇ।
ਇੱਕ ਵਾਰ ਉਹਨੂੰ ਵਧੀਆ ਵਿਊ ਆ ਗਏ ਤੇ ਮਤਲਬ ਹੋਰ ਵੀ ਪਾਵਾਂਗੇ।
ਤੁਹਾਡਾ ਬਹੁਤ ਬਹੁਤ thank you.
ਤੁਸੀਂ ਐਂ ਦੱਸੋ ਵੀ ਕਿਹੜਾ ਪ੍ਰੈਂਕ, ਪ੍ਰੈਂਕ ਤਾਂ ਤੁਸੀਂ ਦੱਸਤਾ, ਹੋਰ ਵੀ ਦੱਸੋ ਵੀ ਕਿਹੜਾ ਪ੍ਰੈਂਕ ਲੈ ਕੇ ਆਈਏ ਅਸੀਂ ਵੱਧ ਤੋਂ ਵੱਧ।
ਹਾਂਜੀ
ਤੇ ਪ੍ਰੈਂਕ ਵੀ ਬਣਾਵਾਂਗੇ, ਚੈਲੰਜ ਵਲੌਗ ਵੀ ਬਣਾਵਾਂਗੇ ਤੇ ਫੂਡ ਵਾਲੇ ਵੀ ਬਣਾਵਾਂਗੇ, ਤੇ ਇੱਦਾਂ ਹੀ ਅਸੀਂ ਵਲੋਗਿੰਗ ਤਾਂ ਕਰਦੇ ਹੀ ਰਹਾਂਗੇ। ਟੂਰਿਸਟ ਵੀ ਬਣਾਵਾਂਗੇ, ਜਿੱਦਾਂ ਕੋਈ ਪਲੇਸ 'ਤੇ ਟੂਰਿਸਟ ਇੱਦਾਂ।
ਹਾਂਜੀ। ਸੋ ਨੈਕਸਟ ਕੁਐਸਚਨ ਹੈ, ਪ੍ਰੀ ਵੈਡਿੰਗ vlog ਪਾਓ। ਇਹ ਵੀ ਪਾਵਾਂਗੇ, ਹਜੇ ਪੈਨ ਡਰਾਈਵ ਦੇ ਵਿੱਚ ਹੀ ਹੈ, ਸਟੋਰ ਰੱਖਿਆ ਹੋਇਆ।
ਪ੍ਰੀ ਵੈਡਿੰਗ ਮਤਲਬ ਅਸੀਂ ਬਸ ਸ਼ੂਟ ਵਾਲਾ ਹੀ ਬਣਾਇਆ ਹੋਇਆ, ਸ਼ੂਟ ਵਾਲਾ ਅਸੀਂ ਪਾਇਆ ਹੋਇਆ, ਅਤੇ ਜਿਹੜਾ ਦੂਜਾ ਏ ਉਹ ਵੀ ਮਤਲਬ ਉਹ ਇੰਨਾ ਬਣਿਆ ਨਹੀਂ ਸਾਤੋਂ, ਮਤਲਬ ਅਸੀਂ ਆਪ ਤਾਂ ਵਲੋਗਿੰਗ ਕੀਤੀ ਨਹੀਂ ਹੈ ਉਸ ਟਾਈਮ, ਅਤੇ ਬਸ ਉਹ ਨਹੀਂ ਆਇਆ।
ਹਾਂਜੀ, ਉਹ ਆਲਰੇਡੀ ਪਾਇਆ ਹੋਇਆ ਸੀ YouTube ਤੇ, ਬਟ
ਸ਼ੂਟ ਵਾਲਾ ਅਸੀਂ ਪਾਇਆ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ।
ਸੋ ਨੈਕਸਟ ਕੁਐਸਚਨ ਹੈ, ਤੁਹਾਡੇ ਪੇਕੇ ਤੇ ਸਹੁਰੇ ਘਰ ਕਿੱਥੇ ਨੇ? ਮੇਰੇ ਪੇਕੇ ਤਾਂ ਜਿਵੇਂ ਤੁਹਾਨੂੰ ਕਿਹਾ ਸੀਗਾ, ਮੇਰੇ ਧੀਰਪੁਰ ਪੇਕੇ ਨੇ ਤੇ ਸਹੁਰੇ ਮੇਰੇ ਅਸਲੀ ਹੈਗੇ ਨੇ ਨਲੇਵੀਂ।
ਵੈਸੇ ਅਸੀਂ ਰਹਿੰਦੇ ਤੁਹਾਨੂੰ ਦੱਸਤਾ ਵੀ ਫਤਿਹਗੜ੍ਹ ਸਾਹਿਬ ਆ, ਵੈਸੇ ਅਸਲੀ ਸਾਡੇ ਸਾਡਾ ਪਿੰਡ ਜੋ ਅਸਲੀ ਆ ਉਹ ਉੱਥੇ ਆ।
ਨੈਕਸਟ ਕੁਐਸਚਨ ਹੈ, ਤੁਹਾਡਾ ਹਾਊਸ ਟੂਰ ਚਾਹੀਦਾ, ਪਲੀਜ਼ ਦੇ ਦਿਓ। ਅਸੀਂ ਹਾਊਸ ਟੂਰ ਵੀ ਲੈ ਕੇ ਆਵਾਂਗੇ। ਬਹੁਤ ਸਾਰੇ ਵਲੌਗ ਸਾਡੇ ਪੈਂਡਿੰਗ ਪਏ ਨੇ, ਅਸੀਂ ਪਾਵਾਂਗੇ YouTube ਤੇ। ਸੋ ਤੁਹਾਡੀ ਨੈਕਸਟ ਕੁਐਸਚਨ ਹੈ, ਤੁਹਾਡੀ ਸਟੱਡੀ ਕਿੰਨੀ ਹੈ, ਕੁਆਲੀਫਿਕੇਸ਼ਨ? ਸੋ ਪਹਿਲਾਂ ਤੁਸੀਂ ਦੱਸ ਦਿਓ, ਦੱਸਣਾ ਕੀ ਸੇਮ ਹੀ ਹੈ।
ਮੈਂ ਸੇਮ ਹੀ ਆ, ਸਾਡੀ ਪਲੱਸ ਟੂ ਕੀਤੀ ਹੋਈ ਹੈ ਬਸ।
ਪਲੱਸ ਟੂ ਪਾਸ ਆਊਟ ਹੈ ਅਸੀਂ।
ਨਹੀਂ ਮੈਂ ਕੀਤੀ ਹੈ ਪਲੱਸ ਟੂ ਨਕਲ ਮਾਰ ਕੇ, ਕੰਮ ਅੜੇ ਸੜੇ ਕੱਢਾਂ ਇੱਕ ਸੈਨ ਮਾਰ ਕੇ। ਆਹ ਗਾਣਾ ਤੁਸੀਂ ਸੁਣਿਆ ਹੀ ਹੋਣਾ, ਤੁਸੀਂ ਜਾ ਕੇ ਗਾਣਾ ਸੁਣ ਲਿਓ। ਮੈਂ ਵੀਡੀਓ ਵੀ ਪਾਈ ਸੀਗੀ, ਬਹੁਤ ਕਮੈਂਟ ਆਏ ਲੋਕਾਂ ਨੇ, ਗਲਤ ਕਮੈਂਟ ਵੀ ਕੀਤੇ, ਵਧੀਆ ਕਮੈਂਟ ਵੀ ਕੀਤੇ।
ਤੇ ਨੈਕਸਟ ਕੁਐਸਚਨ ਹੈ, ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ? ਸਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ?
ਮੈਰਿਜ ਨੂੰ ਤਾਂ ਦੋ ਸਾਲ ਹੋ ਗਏ, ਡੇਢ ਡੇਢ ਮਤਲਬ ਦੋ ਸਾਲ ਪੂਰੇ ਹੋ ਜਾਣਗੇ ਬਸ ਥੋੜ੍ਹੇ ਦਿਨ ਤੱਕ।
ਦੋ ਡੇਢ ਸਾਲ ਹੋ ਗਿਆ ਸਾਡੀ ਮੈਰਿਜ ਨੂੰ। ਸੋ ਨੈਕਸਟ ਕੁਐਸਚਨ ਹੈ, ਤੁਹਾਡੀ ਵੀਡੀਓਜ਼ ਕੌਣ ਸ਼ੂਟ ਕਰਦਾ ਹੈ?
ਸਾਡੀ ਵੀਡੀਓਸ ਮੇਰਾ ਦੋਸਤ ਹੀ ਸ਼ੂਟ ਕਰਦਾ ਹੈ ਅਤੇ ਉਹਦਾ ਨਾਮ ਹੈਗਾ ਅਜੇ, ਉਹ ਵੀ ਸ਼ੂਟ ਕਰਦਾ।
ਹਾਂਜੀ।
ਨਹੀਂ ਜੇ ਅਸੀਂ ਆਪਣੀ ਮਤਲਬ ਕਈ ਵਾਰ ਬਣਾਉਣੀ ਹੁੰਦੀ ਹੈ ਤਾਂ ਰਿੰਗ ਲਾਈਟ ਦੇ ਵਿੱਚ ਬਣਾ ਲੈਂਦੇ ਹਾਂ।
ਸੋ ਹੁਣ ਇਹ ਸੀਗੇ ਸਾਡੇ ਇੰਸਟਾਗ੍ਰਾਮ ਦੇ ਕੁਐਸਚਨਸ, ਹੁਣ ਅਸੀਂ ਦੇਵਾਂਗੇ ਆਨਸਰ ਸਨੈਪਚੈਟ ਦੇ ਕੁਐਸਚਨ ਦਾ। ਸੋ ਕੁਐਸਚਨ ਹੈ, ਤੁਸੀਂ ਕੰਮ ਕੀ ਕਰਦੇ ਹੋ?
ਆਹ ਦੱਸ ਹੀ ਦਿੱਤਾ ਮੈਂ ਕੋਈ ਕੰਮ ਨਹੀਂ ਕਰਦਾ, ਆ ਵੀ ਨਹੀਂ ਕੋਈ ਕੰਮ ਆ, ਬਸ ਘਰੇ ਰਹਿੰਦੀ ਆ। ਅਤੇ ਆਹ ਮਤਲਬ ਆਪਣਾ ਇੱਕ ਮੇਕਅਪ ਸਿੱਖ ਰਹੀ ਸੀ ਅਤੇ ਉਹ ਮੇਕਅਪ
ਹਾਂਜੀ, ਮੈਂ ਸਲੂਨ ਜਾਂਦੀ ਹਾਂ ਤੇ ਸਲੂਨ ਦੇ ਵਿੱਚ ਮੈਂ ਥੋੜ੍ਹਾ ਮੇਕਅਪ ਦਾ ਬੇਸਿਕ ਮੇਕਅਪ ਸਿੱਖਦੀ ਹਾਂ,
ਜਿਸ ਦਿਨ ਆਹ ਪੂਰਾ ਸਿੱਖ ਗਈ ਤਾਂ ਤੁਸੀਂ ਜ਼ਰੂਰ ਕਰਵਾਇਓ ਮੇਕਅਪ।
ਉਹਦਾ ਵੀ ਵਲੌਗ ਪਾਵਾਂਗੇ ਆਪਾਂ। ਸੋ ਨੈਕਸਟ ਕੁਐਸਚਨ ਹੈ, ਦੀਦੀ ਤੁਸੀਂ ਕਦੇ ਪੇਕੇ ਨਹੀਂ ਜਾਂਦੇ, ਨਾ ਹੀ ਤੁਹਾਡੀ ਫੈਮਿਲੀ ਦਾ ਜ਼ਿਕਰ ਕਰਦੇ ਹੋ, ਪਲੀਜ਼ ਰਿਪਲਾਈ। ਮੈਂ ਪੇਕੇ ਜਾਂਦੀ ਹਾਂ, ਕਿਹਨੇ ਕਿਹਾ ਮੈਂ ਕੌਣ ਪੇਕਿਆਂ ਤੋਂ ਬਿਨਾਂ ਐਵੇਂ ਰਹਿ ਸਕਦਾ ਹੈ? ਪੇਕੇ ਜਾਂਦੀ ਹਾਂ ਮੈਂ, ਤੇ ਹੁਣ ਕੱਲ੍ਹ ਨੂੰ ਰੱਖੜੀ ਆ, ਰੱਖੜੀ ਨੂੰ ਵੀ ਜਾਵਾਂਗੇ, ਵਲੌਗ ਵੀ ਆਊਗਾ।
ਸੰਧਾਰੇ ਵਾਲਾ ਵਲੌਗ ਮੈਨੂੰ ਲੱਗਦਾ ਦੇਖਿਆ ਨਹੀਂ ਹੈਗਾ ਇਹਨਾਂ ਨੇ, ਸੰਧਾਰਾ ਵੀ ਆਇਆ ਸੀ।
ਸੰਧਾਰਾ ਤਾਂ ਪੇਕੇ ਹੀ ਲੈ ਕੇ ਆਉਂਦੇ ਹਾਂ, ਸੋ ਜੇ ਉਹ ਆਉਂਦੇ ਆਪਾਂ ਵੀ ਜਾਂਦੇ ਹਾਂ। ਸੋ ਨੈਕਸਟ ਕੁਐਸਚਨ ਹੈ, ਭਾਬੀ ਜੀ ਵੀਰ ਜੀ ਠੀਕ ਨੇ ਹੁਣ? ਹਾਂਜੀ ਬਿਲਕੁਲ, ਤੁਹਾਡੇ ਸਾਹਮਣੇ ਬੈਠੇ ਹਾਂ, ਠੀਕ ਹੈ।
ਮਤਲਬ ਠੀਕ ਤਾਂ ਹੈ, ਘੱਟ ਆ, ਠੀਕ ਹੈ, ਇੰਨਾ ਠੀਕ ਨਹੀਂ।
ਥੋੜ੍ਹੀ ਜਿਹੀ ਪ੍ਰੋਬਲਮ ਚੱਲ ਇੰਨੀ ਕੁ ਤਾਂ ਚੱਲਦੀ ਰਹਿੰਦੀ ਹੈ ਲਾਈਫ ਦੇ ਵਿੱਚ।
ਸੋ ਨੈਕਸਟ ਕੁਐਸਚਨ ਹੈ, ਚੈਲੰਜ ਵਲੌਗਸ ਪਾਇਆ ਕਰੋ। ਚੈਲੰਜ ਵਲੌਗਸ ਵੀ ਆਪਾਂ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਵਾਂਗੇ। ਸੋ ਤੁਸੀਂ ਸਾਨੂੰ ਸੁਜੈਸਟ ਕਰਿਆ ਕਰੋ ਹਨਾ, ਮੈਸੇਜ ਕਰਕੇ, ਕਮੈਂਟ ਕਰਕੇ, ਵੱਧ ਤੋਂ ਵੱਧ ਕਮੈਂਟ ਕਰੋ ਅਸੀਂ ਕਿਵੇਂ ਦੇ ਵਲੌਗ ਲੈ ਕੇ ਆਈਏ। ਤੁਹਾਡੀ ਹੀ ਆਪਾਂ ਪ੍ਰੈਫਰੈਂਸ ਦੇ ਨਾਲ ਆਪਾਂ ਵਲੌਗ ਪਾਉਂਗੇ। ਸੋ ਨੈਕਸਟ ਕੁਐਸਚਨ ਹੈ ਜੀ, ਬਹੁਤ ਇੰਟਰਸਟਿੰਗ, ਤੁਸੀਂ ਇੱਕ ਦੂਜੇ ਨੂੰ ਕਿਵੇਂ ਮਿਲੇ ਸੀ?
ਅਸੀਂ ਇੱਕ ਦੂਜੇ ਨੂੰ ਗੁਰਲੀਨ ਪੇਪਰ ਦੇਣ ਜਾਂਦੀ ਹੁੰਦੀ ਸੀ।
ਇਹ ਮੈਂ ਮੈਂ ਆਨਸਰ ਮੈਂ ਆਨਸਰ ਦਿੰਦੀ ਹਾਂ। ਮੇਰੇ ਉਦੋਂ ਟੈਂਥ ਦੇ ਪੇਪਰ ਹੁੰਦੇ ਹੁੰਦੇ ਸੀਗੇ, ਸੋ ਉਦੋਂ ਅਸੀਂ ਮਿਲੇ ਸੀਗੇ। ਜਦੋਂ ਮੇਰੇ ਟੈਂਥ ਦੇ ਪੇਪਰ ਮਾਰਚ 'ਚ ਹੁੰਦੇ ਸੀ, ਉਦੋਂ ਇਹਨਾਂ ਦੇ ਦੋਸਤ ਨੇ ਮਤਲਬ ਮੈਨੂੰ ਦੱਸਿਆ ਇਹਨਾਂ ਦੇ ਬਾਰੇ, ਸੋ ਉਦੋਂ ਅਸੀਂ ਮਿਲੇ ਸੀ ਇੱਕ ਦੂਜੇ ਨੂੰ।
ਸਕੂਲ ਟਾਈਮ ਮੈਂ ਇੱਕ ਮਤਲਬ ਮੋਟਰਸਾਈਕਲ ਤੇ ਹੀ ਜਾਂਦਾ ਹੁੰਦਾ ਸੀ, ਵਿਕਾਸ 'ਚ ਮੋਟਰਸਾਈਕਲ ਸੀ ਮੇਰੇ ਕੋਲ ਪਲੈਟੀਨਾ, ਕਿ ਉਦੋਂ ਮੈਂ ਕਿਵੇਂ ਮਤਲਬ ਸਕੂਲ ਦੇ ਵਿੱਚ ਹੀ ਮਿਲੇ ਸੀ ਬਸ।
ਨੈਕਸਟ ਕੁਐਸਚਨ ਹੈ, ਤੁਹਾਡਾ ਨੇਚਰ ਬਹੁਤ ਵਧੀਆ, ਤੁਸੀਂ ਐਵੇਂ ਹੀ ਖੁਸ਼ ਰਹੋ। ਹਾਂਜੀ, thank you ਤੁਹਾਡਾ ਬਹੁਤ ਬਹੁਤ।
Thank you ਜੀ।
ਤੇ
ਤੁਸੀਂ ਮਿਲੇ ਮਿਲੇ ਹੋਵੋਗੇ ਤਾਂ ਹੀ ਤੁਸੀਂ ਕਹਿ ਰਹੇ।
ਸੋ ਨੈਕਸਟ ਕੁਐਸਚਨ ਹੈ, what your favourite hobby, both of you? ਤੁਹਾਡੀ ਫੇਵਰੇਟ ਹੌਬੀ ਕੀ ਹੈ, ਸ਼ੌਕ?
ਵੀਡੀਓ ਬਣਾਉਣਾ ਹੀ ਹੈ, ਵੀਡੀਓਸ ਬਣਾਉਣਾ। ਅਸੀਂ ਮਤਲਬ ਵੀਡੀਓਸ ਹੀ ਬਣਾਉਂਦੇ ਰਹਿੰਦੇ ਹਾਂ, ਜਾਂ ਵਲੋਗਿੰਗ ਕਰਨਾ, ਵੀਡੀਓਸ ਬਣਾਉਣਾ, ਆਹੀ ਸ਼ੌਂਕ ਆ ਇੱਕ।
ਹਮ
ਮਤਲਬ ਹੋਰ ਵੀ ਬਹੁਤ ਨੇ, ਜਿੱਦਾਂ ਕੋਈ ਗੱਡੀ ਦਾ ਐਵੇਂ।
ਹਾਂਜੀ, ਤੇ ਸਾਨੂੰ ਜਿਵੇਂ ਮੈਂ ਦੱਸਦੀ ਹਾਂ, ਨਵੇਂ ਨਵੇਂ ਹੈ ਨਾ ਕਲੋਥਸ ਪਾਉਣ ਦਾ, ਨਵੀਂ ਨਵੀਂ ਜਗ੍ਹਾ 'ਤੇ ਘੁੰਮਣ ਦਾ, ਨਵਾਂ ਨਵਾਂ ਫੂਡ ਟਰਾਈ ਕਰਨ ਦਾ।
ਹਾਂ, ਨਵੀਂ ਨਵੀਂ। ਹਾਂ।
ਸਭ ਤੋਂ ਜ਼ਿਆਦਾ ਸ਼ੌਕ ਹੈਗਾ ਸਾਨੂੰ ਵਲੋਗਿੰਗ ਕਰਨ ਦਾ, ਵੀਡੀਓ ਸ਼ੂਟ ਕਰਨ ਦਾ। ਨੈਕਸਟ ਕੁਐਸਚਨ ਹੈ, twenty four hour silent vlog ਬਣਾਓ, ਇੱਕ ਦੂਜੇ ਨੂੰ ਮਤਲਬ ਬੁਲਾਉਣਾ ਵੀ ਨਹੀਂ, ਸਾਇਲੈਂਟ। ਇਹ ਵੀ ਬਣਾਵਾਂਗੇ, ਦੇਖਾਂਗੇ ਬਣਾ ਕੇ,
ਹਾਂਜੀ, ਤਾਂ ਤੁਸੀਂ ਦੱਸਿਓ ਸਾਨੂੰ ਕਿੱਦਾਂ ਦਾ ਬਣਿਆ, ਅਸੀਂ ਬਣਾਵਾਂਗੇ ਜ਼ਰੂਰ।
ਬਹੁਤ ਵਲੌਗ ਬਣਾਵਾਂਗੇ ਅਸੀਂ ਹੌਲੀ ਹੌਲੀ।
ਹਾਂ,
ਤੁਹਾਡੀ ਹਾਈਟ ਤੇ ਏਜ ਕਿੰਨੀ ਹੈ? ਪਹਿਲਾਂ ਤੁਸੀਂ ਆਪਣੀ ਹਾਈਟ ਦੱਸ ਦਿਓ।
ਮੇਰੀ ਹਾਈਟ ਹੈਗੀ ਆ ਪੰਜ ਫੁੱਟ ਅੱਠ ਇੰਚ ਹੈ ਨਾ, ਪੰਜ ਫੁੱਟ ਅੱਠ ਇੰਚ ਹੈ, ਅਤੇ ਗੁਰਲੀਨ ਦੀ ਪੰਜ ਫੁੱਟ ਸੱਤ ਆ।
ਹੂੰ
ਹਾਂ, ਗੁਰਲੀਨ ਦੀ ਹੈਗੀ ਆ ਪੰਜ ਫੁੱਟ ਸੱਤ ਅਤੇ ਮੇਰੀ ਪੰਜ ਫੁੱਟ ਅੱਠ ਨੌ ਕੁ ਦੇ ਕਰੀਬ। ਏਜ ਤੁਹਾਨੂੰ ਦੱਸਤਾ ਸੀ।
ਸੋ ਨੈਕਸਟ ਕੁਐਸਚਨ ਹੈ, ਦੀਦੀ ਹਰਸ਼ ਬਾਈ ਕਿੰਨੇ ਮੀਟਰ ਪੱਗ ਬੰਨ੍ਹਦੇ?
ਮੈਂ ਸੱਤ ਮੀਟਰ ਦੀ ਪੱਗ ਬੰਨ੍ਹਦਾ ਜੀ, ਅਤੇ ਵਿੱਚ ਕੱਪੜਾ ਨਹੀਂ ਮੈਂ ਪਾਉਂਦਾ ਹੈ, ਬਿਨਾਂ ਕੱਪੜੇ ਤੋਂ ਮੈਂ ਸੱਤ ਮੀਟਰ ਦੀ ਪੱਗ ਬੰਨ੍ਹਦਾ।
ਸੋ ਨੈਕਸਟ ਕੁਐਸਚਨ ਹੈ, ਹੈਲੋ ਦੀਦੀ, ਤੁਹਾਡਾ ਤੇ ਵੀਰੇ ਦਾ ਬਰਥਡੇ ਕਦੋਂ ਹੁੰਦਾ? ਪਲੀਜ਼ ਰਿਪਲਾਈ ਕਰਿਓ।
ਮੇਰਾ ਬਰਥਡੇ ਹੈਗਾ ਤੀਹ ਮਾਰਚ ਦੋ ਹਜ਼ਾਰ ਤਿੰਨ।
ਸੋ ਮੇਰੇ ਮੇਰਾ ਬਰਥਡੇ ਹੈਗਾ ਦੋ ਸਤੰਬਰ ਦੋ ਹਜ਼ਾਰ ਚਾਰ।
ਆਉਣੇ ਵਾਲਾ ਗੁਰਲੀਨ ਦਾ ਬਰਥਡੇ ਅਤੇ ਅਸੀਂ ਮਨਾਵਾਂਗੇ ਅਤੇ ਉੱਦਣ ਵਲੋਗ ਵਲੋਗ ਵੀ ਪਾਵਾਂਗੇ ਅਤੇ ਸ਼ੋਪਿੰਗ ਵੀ ਕਰਾਂਗੇ, ਵਧੀਆ ਵਧੀਆ ਕੱਪੜੇ ਲਵਾਂਗੇ।
ਹਾਂਜੀ, ਮੇਰਾ ਬਰਥਡੇ ਵਲੌਗ ਆਊਗਾ। ਨੈਕਸਟ ਕੁਐਸਚਨ ਹੈ, ਦੀਦੀ ਤੁਸੀਂ ਫੈਸ਼ਨ ਡਿਜ਼ਾਈਨਿੰਗ ਕੀਤੀ ਹੋਈ ਆ? ਨਹੀਂ, ਮੈਂ ਤਾਂ ਨਹੀਂ ਕੀਤੀ ਫੈਸ਼ਨ ਡਿਜ਼ਾਈਨਿੰਗ।
ਬਸ
ਕਈ ਸਾਡੇ ਡਰੈਸਿੰਗ ਸੈਂਸ ਤੋਂ ਮਤਲਬ ਜੱਜ ਕਰਦੇ ਆ, ਤੁਹਾਡੀ ਬਹੁਤ ਵਧੀਆ, thank you, but ਮੈਂ ਫੈਸ਼ਨ ਡਿਜ਼ਾਈਨਿੰਗ ਨਹੀਂ ਕੀਤੀ।
ਇਹ ਜਿਹੜੇ ਵੀ ਸੂਟ ਸਵਾ ਕੇ ਪਾਉਂਦੀ ਆ, ਆਪਣੇ ਆਪ ਹੀ ਪਾਉਂਦੀ ਆ।
ਡਿਜ਼ਾਈਨ ਮਤਲਬ ਜੋ ਵੀ ਮੈਂ ਨਾ ਆਪਣੀ ਡਰੈਸਿੰਗ ਕੁਛ ਵੀ ਡਿਜ਼ਾਈਨ ਉਹ ਮੈਂ ਆਪ ਕਰਵਾਉਂਦੀ ਹਾਂ, ਬਟ ਮੈਂ ਕੋਰਸ ਨਹੀਂ ਕੀਤਾ। ਨੈਕਸਟ ਕੁਐਸਚਨ ਹੈ ਵੀ ਜਦੋਂ ਹਰਸ਼ ਵੀਰ ਜੀ ਥੋੜ੍ਹੇ ਜਿਹੇ ਮੋਟੇ ਸੀ, ਉਦੋਂ ਉਹਨਾਂ ਦਾ weight ਕਿੰਨਾ ਸੀ?
ਉਦੋਂ ਮੇਰਾ, ਮੈਂ ਦੱਸਿਆ ਸੀ, ਮੇਰਾ weight ਸੀਗਾ ਸੱਠ ਕਿੱਲੋ ਸੀ ਉਦੋਂ ਮੇਰਾ ਵਜਨ, ਤੇ ਹੁਣ ਰਹਿ ਗਿਆ ਮੇਰਾ ਚਾਲੀ ਕਿੱਲੋ।
ਘੱਟ ਗਿਆ।
ਘਟ ਗਿਆ, ਬਹੁਤ ਘਟ ਗਿਆ। ਪਹਿਲਾਂ ਸੱਠ ਸੀ, ਫਿਰ ਪੰਜਾਹ ਤੇ ਫਿਰ ਚਾਲੀ ਹੋ ਰਹਿ ਗਿਆ ਹੁਣ ਤਾਂ। ਤਾਂ ਹੌਲੀ ਹੌਲੀ ਰਿਕਵਰ ਹੋਊਗਾ।
ਨੈਕਸਟ ਕੁਐਸਚਨ ਹੈ, ਮੈਮ ਤੁਸੀਂ ਕੋਰਟ ਮੈਰਿਜ ਕਰਵਾਈ ਸੀ ਤੇ ਤੁਹਾਡਾ ਕਿੱਦਾਂ ਤੁਹਾਡੇ ਪੇਰੈਂਟਸ ਨਾਲ ਦੁਬਾਰਾ ਬੋਲਣਾ ਹੋਇਆ, ਕੀ ਫੇਸ ਕੀ ਫੇਸ ਕੀਤਾ ਤੁਸੀਂ ਉਦੋਂ?
ਤੇ ਅਸੀਂ ਤੁਹਾਨੂੰ ਦੱਸਿਆ ਜਿੱਦਾਂ ਅਸੀਂ ਲਵ ਮੈਰਿਜ ਵਲੌਗ ਜਿਹੜਾ ਪਾਵਾਂਗੇ, ਸਾਰਾ ਕੁਝ ਦੱਸਾਂਗੇ ਉਹਦੇ ਵਿੱਚ।
ਹਾਂਜੀ, ਉਹਦੇ ਵਿੱਚ ਹੀ
ਤੇ ਆਹ ਤੁਹਾਨੂੰ ਦੱਸ ਦਈਏ, ਮਤਲਬ ਪਹਿਲਾਂ ਸਾਡੀ ਮੈਰਿਜ ਹੋਈ ਕੋਰਟ ਮੈਰਿਜ, ਤੇ ਫਿਰ ਉਹ ਤੋਂ ਬਾਅਦ ਅਸੀਂ ਮਤਲਬ ਉਹ ਤੋਂ ਬਾਅਦ ਗੁਰਲੀਨ ਦੇ ਘਰਦਿਆਂ ਨੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੌਲੀ ਹੌਲੀ।
ਕੋਰਟ ਮੈਰਿਜ ਕਰਵਾਈ ਸੀ।
ਕਈ ਦਿਨ ਹੋ ਗਏ ਸੀ, ਜਿੱਦਾਂ ਕਈ ਦਿਨਾਂ ਬਾਅਦ, ਛੇ ਛੇ ਕੁ ਮਹੀਨਿਆਂ ਬਾਅਦ ਬੁਲਾਉਣਾ ਸ਼ੁਰੂ ਕਰਤਾ ਸੀ।
ਨੈਕਸਟ ਕੁਐਸਚਨ ਹੈ, ਤੁਸੀਂ ਦੋਵੇਂ ਕਿੰਨੇ ਟਾਈਮ ਤੋਂ ਸਾਥ ਹੋ? ਆਪਾਂ ਨੂੰ ਵੈਸੇ ਮਤਲਬ ਟੋਟਲੀ ਜਦੋਂ ਸਕੂਲ ਟਾਈਮਿੰਗ ਤੋਂ ਲੈ ਕੇ ਹੁਣ ਤੱਕ ਸਾਨੂੰ ਮੈਂ ਦੱਸਦੀ ਹਾਂ ਪੰਜ ਛੇ ਸਾਲ ਤਾਂ ਮਤਲਬ ਹੋ ਚੁੱਕੇ, ਪੰਜ ਛੇ ਸਾਲ ਕੰਪਲੀਟ ਹੋ ਗਏ।
ਟੋਟਲੀ
ਨੈਕਸਟ ਕੁਐਸਚਨ ਹੈ, ਦੀਦੀ ਤੁਸੀਂ ਕਿੰਨੇ ਬ੍ਰਦਰ ਤੇ ਸਿਸਟਰ ਆ ਤੇ ਤੁਹਾਡੀ ਜੋੜੀ ਬਹੁਤ ਸੋਹਣੀ ਹੈ? ਸੋ ਮੈਂ ਤੇ ਇੱਕ ਮੇਰੀ ਸਿਸਟਰ ਹੋਰ ਹੈ ਤੇ ਇੱਕ ਮੇਰਾ ਛੋਟਾ ਬ੍ਰਦਰ ਹੈ। ਸੋ ਇਹ ਸੀਗੇ ਸਾਡੇ ਇੰਸਟਾਗ੍ਰਾਮ ਤੇ ਸਨੈਪਚੈਟ ਦੇ ਕੁਐਸਚਨ ਦੇ ਆਨਸਰ। ਸੋ ਅਸੀਂ ਸਾਰਿਆਂ ਦੇ ਆਨਸਰ ਦਿੱਤੇ ਨੇ, ਬਾਕੀ ਹੋਰਾਂ ਦੇ ਵੀ ਸਾਨੂੰ
ਮੇਨ ਮੇਨ ਜਿਹੜੇ ਸਾਨੂੰ ਵਧੀਆ ਲੱਗੇ ਅਸੀਂ ਉਹੀ ਦਿੱਤੇ ਆ, ਮਤਲਬ ਹੋਰ ਬਹੁਤ ਆਏ ਹੋਏ ਸੀਗੇ ਜਿਨ
ਬਹੁਤ ਕੁਐਸਚਨਸ ਆਏ ਹੋਏ ਸੀਗੇ, ਜਿਹੜੇ ਤਾਂ ਸੇਮ ਸੀ, ਅਸੀਂ ਉਹਨਾਂ ਦਾ ਇੱਕ ਹੀ ਰਿਪਲਾਈ ਦੇ ਵਿੱਚ ਆਨਸਰ ਦਿੱਤਾ।
ਜਿਨ੍ਹਾਂ ਦਾ ਨਹੀਂ ਦੇ ਹੋਇਆ ਉਹ ਸੌਰੀ, ਜਿਨ੍ਹਾਂ ਦੇ ਮਤਲਬ ਨਹੀਂ ਆਨਸਰ ਦੇ ਹੋਏ, ਤੇ ਜਿਨ੍ਹਾਂ ਦੇ ਆਨਸਰ ਦੇ ਤੇ ਅਸੀਂ, ਸਾਨੂੰ ਸਾਡੇ ਬਾਰੇ ਜਿਨ੍ਹਾਂ ਨੇ ਪੁੱਛਿਆ ਹੋਇਆ ਸੀਗਾ ਅਸੀਂ ਉਹ ਆਨਸਰ ਵਧੀਆ ਵਧੀਆ ਦਿੱਤੇ ਨੇ, ਤੇ ਜਿਨ੍ਹਾਂ ਨੇ ਵਧੀਆ ਵਧੀਆ ਪੁੱਛੇ ਹੋਏ ਸੀ।
ਹਾਂਜੀ, ਸੋ ਅੱਗੇ ਤੋਂ ਵੀ ਸਾਨੂੰ ਕਮੈਂਟ ਕਰਦੇ ਰਹੋ। ਹੁਣ ਜਿਹੜੇ ਤੁਹਾਨੂੰ ਮੈਂ ਕੁਐਸਚਨ ਦੇ ਆਨਸਰ ਦਿੱਤੇ, ਇਹ ਰਿਪੀਟ ਨਾ ਕਰਿਓ ਪਲੀਜ਼, ਕਿਉਂਕਿ ਸਾਨੂੰ ਔਖਾ ਹੋ ਜਾਂਦਾ ਫਿਰ ਆਨਸਰ ਦੇਣੇ।
ਹੂੰ।
ਸੋ ਹੋਰ ਕੁਐਸਚਨ ਸਾਨੂੰ ਪੁੱਟ ਕਰੋ, ਅਸੀਂ ਉਹਨਾਂ ਦੇ ਵੀ ਆਨਸਰ ਦੇਵਾਂਗੇ।
ਹੂੰ।
ਸੋ ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ। ਇਹ ਸੀਗਾ ਸਾਡਾ ਕੁਐਸਚਨ ਐਂਡ ਆਨਸਰ the vlog. ਸੋ ਸਾਡੀ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਅਸੀਂ ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਤੁਹਾਨੂੰ। Okay, bye bye.